ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਛੇ ਤਾਂ ਆ ਗਈਆਂ ਬਾਈ ਕੋਲੇ ਟੌਪ ਕੁਆਲਿਟੀ ਦੀਆਂ ਹੀਫਰ ਵੱਛੀਆਂ ਤੇ ਇੱਕ ਆ ਗਈ ਟੌਪ ਕੁਆਲਿਟੀ ਦੀ ਕੱਟੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਮਨੇ?
ਵਧੀਆ ਵਧੀਆ ਵੀਰੇ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਵੀਰੇ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਾਂਜੀ। ਨਾਮ ਅਮਨਦੀਪ ਜੀ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਦੇ ਨੇੜੇ ਪਿੰਡ ਹੈਗੇ ਆ ਬਿਲਾਸਪੁਰ ਤੇ ਹਿੰਮਤਪੁਰਾ, ਇੱਧਰੋਂ ਨਿਹਾਲ ਸਿੰਘ ਵਾਲੇ, ਇੱਧਰੋਂ ਬੱਧਨੀ ਕਲਾਂ ਜੀ।
ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ। ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਆਪਣੇ ਫਿਰ ਬਾਈ ਅੱਜ ਛੇ ਵੱਛੀਆਂ।
ਹਾਂਜੀ, ਛੇ ਬੱਚੀਆਂ ਆਪਣੇ ਕੋਲੇ।
ਠੀਕ ਹੈ।
ਹਾਂਜੀ, ਇੱਕ ਬੱਚੀ ਗੱਭਣ ਹੋਈ ਵੀ ਹੈ ਬਈ, ਮਹੀਨੇ ਤੋਂ ਤਿੰਨ ਦਿਨ ਉੱਤੇ ਚਲਿਆ ਗਿਆ।
ਹੂੰ। ਠੀਕ ਹੈ ਵੀਰੇ।
ਬੱਚੀ ਫੁੱਲ ਗੱਭਣ, ਓਰੀਜਨਲ ਤੇਰਾਂ ਮਹੀਨੇ ਦੀ ਬੱਚੀ ਪੂਰੀ ਪਲੀ ਹੋਈ ਵੀਰੇ।
ਠੀਕ ਹੈ ਵੀਰੇ।
ਹਾਂਜੀ।
ਤੇ ਪਹਿਲੇ ਨੰਬਰ ਵਾਲੀ ਵੱਛੀ ਤੋਂ ਸਟਾਰਟ ਕਰਦੀ ਆਪਣੇ, ਕਿੰਨੀ ਉਮਰ ਦਾ ਜਰਸੀ ਦਾ ਬੱਚਾ?
ਇਹ ਵੀਰੇ ਹੋਊਗੀ ਚਾਰ ਕੁ ਮਹੀਨਿਆਂ ਦੇ ਨੇੜੇ ਤੇੜੇ ਜਮਾ।
ਚਾਰ ਮਹੀਨਿਆਂ ਦਾ ਬੱਚਾ ਤੇ ਥਣ ਬਣਿਆ ਚਾਰ ਹੋਣਗੇ ਵੀਰੇ।
ਬੱਚਾ ਬਹੁਤ ਥਣ ਚਾਰਾਂ ਦੀ ਗਾਰੰਟੀ ਹੋਊ ਬਈ ਸਾਰਿਆਂ ਦੀ ਆਪਣੀ।
ਹੂੰ, ਕਿਆ ਬਾਤ ਆ, ਬਹੁਤ ਸੋਹਣਾ ਥਣ ਆ ਗਿਆ ਨਾ, ਚਮਕ ਦਮਕ ਵਾਲਾ ਬੱਚਾ।
ਹੋਰ ਦੱਸ ਲੈ। ਹਾਂ
ਆਪਾਂ ਕੁਆਲਿਟੀ ਬੱਚੇ ਦੀ ਤੁਹਾਨੂੰ ਚੈੱਕ ਕਰਵਾਵਾਂਗੇ ਬਾਈ, ਬੋਦੀ ਚੈੱਕ ਕਰਵਾਵਾਂਗੇ, ਫੇਸ ਚੈੱਕ ਕਰਵਾਵਾਂਗੇ, ਕਿਉਂਕਿ ਬੱਚੇ ਪਾਲਣ ਵਾਲੇ ਬੱਚੇ ਆ, ਸੋਹਣੇ ਬੱਚੇ ਆ।
ਹਾਂਜੀ। ਬੱਚਾ ਦੇਖ ਲੈ ਕਿੰਨਾ ਸੋਹਣਾ ਬੱਚਾ, ਲੈ ਨਿਆਰਾ ਵਾ।
ਲੈ ਕੋਨਾ ਮੈਂ ਹਨਾ, ਲੂਈ ਲਾਈ ਸਾਰੀ ਝਾੜੀ ਖੜਾ ਆਪਣੇ ਹਨਾ।
ਹਾਂ ਲੈ ਪੂਰੀ ਨੂਈ ਨਾਲ ਝਾੜੀ ਵੀ ਪੂਰਾ ਬੱਚਾ ਚੰਗਾ ਯਾਰ, ਜਿਹਨੇ ਸ਼ੌਂਕ ਨਾਲ ਆਪਦਾ ਤਿਆਰ ਕਰਨਾ।
ਸਹੀ ਗੱਲ, ਪੂਰਾ ਚੰਗਾ ਤੇ ਪਲਿਆ ਵਾ ਬੱਚਾ ਬਾਈ, ਕੁਆਲਿਟੀ ਵਾਲਾ ਬੱਚਾ ਹੈਗਾ।
ਜਰਸੀ ਬੱਚਾ ਲੈ।
ਹੂੰ ਥੋੜਾ ਜਿਹਾ ਤੋਰ ਤਾਂ ਆਪਾਂ ਲੰਮਾ ਵੀ ਦਈਏ, ਕਿਉਂਕਿ ਬਾਈ ਮੌਸਮ ਨਾ ਖਰਾਬ ਕਰਕੇ, ਮੀਂਹ ਦਾ ਕਰਕੇ ਥੋੜਾ ਚਰਗਲ ਜੀ ਬਣੀ ਪਈ ਆ ਥਾਂ ਦੀ।
ਹਾਂਜੀ ਹਾਂਜੀ, ਮੀਂਹ ਦਾ ਕਰਕੇ ਮਸਤੀ ਤਾਂ ਫੁੱਲ ਕਰਦਾ ਬੱਚਾ।
ਲੈ ਮਸਤੀ ਕਰਦਾ ਉਹਨੇ, ਕਿਆ ਬਾਤ ਆ। ਤੇ ਆਪਣੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਦਾ ਕਿੰਨਾ ਕਰਾ ਲਈਏ ਵੀਰੇ ਬੱਚੀ ਦਾ?
ਹੂੰ
ਆਹ ਆਪਾਂ ਪਝੱਤਰ ਸੌ ਦੀ ਬੱਚੀ ਦੇ ਦੇਣੀ ਬਾਈ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਈਏ, ਪਝੱਤਰ ਸੌ ਦੀ ਆਪਾਂ ਵੱਛੀ ਦੇ ਦਿਆਂਗੇ ਬਾਈ।
ਹਾਂਜੀ।
ਅੱਗੇ ਸਾਨੂੰ
ਆ ਜੋ ਆਹ ਅੱਜ ਜੋੜਾ ਲਊਗਾ ਬੱਚੀਆਂ ਬੱਚੀਆਂ ਦਾ, ਆਪਾਂ ਅੱਜ ਜੋੜੇ ਜੋੜੇ ਦਾ ਹੀ ਕਰ ਦੇਣਾ।
ਵੀ ਜੋੜੇ ਜੋੜੇ
ਜੋੜਾ ਲਊਗਾ ਬਾਰਾਂ ਹਜ਼ਾਰ ਦਾ ਬਾਈ।
ਛੇ ਛੇ ਹਜ਼ਾਰ ਦੀ ਜਮਾ ਲੈਣ ਦੇਣੀ ਬਾਈ, ਮੈਂ ਕਹਿਣਾ ਚੱਕੋ, ਜਮਾ ਲੈਣ ਦੇਣ ਮੁੱਲ ਹੀ ਕਰਨੇ ਆ ਬਾਈ ਕਹਿੰਦਾ ਅੱਜ।
ਹਾਂਜੀ ਬਾਈ, ਜਮਾ ਲੈਣ ਦੇਣੀ ਹੋਣਗੇ ਬਾਈ, ਐ ਨਹੀਂ ਹੋਊਗਾ ਕੰਮ। ਹਾਂਜੀ।
ਦੋ ਨੰਬਰ ਬੱਚਾ ਆ ਗਿਆ ਬਾਈ ਐਚ ਐਫ ਦਾ, ਗੁਲਾਬੀ ਦੀ ਬੂਥ ਕੁਆਲਿਟੀ, ਕੰਨਾਂ ਦਾ ਸਾਈਜ਼ ਛੋਟਾ ਕੰਨ, ਪ੍ਰਿੰਟ ਸੁਨੱਖਪਣਾ ਬੱਚੇ 'ਚ।
ਆਹ ਦੇਖ ਲਓ ਲੈ, ਲਓ ਆਹ ਦੇਖ ਲਓ ਲੈ।
ਉਮਰ ਕਿੰਨੀ ਆਮਣੇ ਦੀ ਬਾਈ?
ਉਮਰ ਹੋਊਗੀ ਵੀਰੇ ਸਾਢੇ ਕੁ ਤਿੰਨਾਂ ਮਹੀਨੇ ਦਾ ਬੱਚਾ ਹੈ ਓਰੀਜਨਲ ਬੱਚਾ ਲੈ।
ਸਾਢੇ ਤਿੰਨ ਮਹੀਨੇ। ਤੇ ਥਣ ਤੁਹਾਨੂੰ ਦਿਖਾ ਦਈਏ ਮਾੜੇ, ਥਣ ਤਾਂ ਚਾਰ ਹੋਣਗੇ।
ਥਣ ਚਾਰ ਹੀ ਅੱਤਾ, ਚਾਰਾਂ ਥਣ ਦੀ ਗਰੰਟੀ।
ਥੋੜੀ ਜਿਹੀ ਕਾਹਲ ਕਰਦਾ ਉੱਥੇ ਦਿਖਾ ਨਾ ਲੈ ਚਲੋ ਆਪਣੇ ਉੱਥੇ।
ਹਾਂਜੀ ਹਾਂਜੀ।
ਮੁੱਲ ਇਹਦਾ ਬਾਈ
ਮੁੱਲ ਇਹਦਾ ਵੀ ਕਿੰਨਾ ਕਰਾ ਲਏ, ਸੱਤ ਹਜ਼ਾਰ ਦੀ ਇਹ ਬੱਚੀ ਦੇ ਦੇਣੀ ਵੀਰੇ।
ਜੇ ਤਾਂ ਲੈਣੀ ਆ ਇਕੱਲੀ ਫੇਰ ਤਾਂ ਹੈਗਾ ਸੱਤ, ਜੇ ਲੈਣਾ ਜੋੜਾ ਫਿਰ ਬਾਈ ਕਹਿੰਦਾ ਆਪਾਂ ਤੁਹਾਨੂੰ ਬਾਰਾਂ ਦੀ ਜੋੜਾ ਦੇ ਦਿਆਂਗੇ।
ਹਾਂਜੀ। ਬਾਰਾਂ ਹਜ਼ਾਰ ਦਾ ਜੋੜਾ ਦੇ ਦੇਣਾ ਬਾਈ ਆਪਾਂ।
ਲੈ ਬਾਈ ਕਿਆ ਬਾਤ ਆ ਯਾਰ, ਮੁੱਲ ਬਾਈ ਦੇ ਅੱਗੇ ਬਾਈ ਲੈਣ ਦੇਣੀ ਹੁੰਦਾ, ਮੁੱਲ ਬਾਈ ਨੇ ਅੱਜ ਵੀ ਲੈਣ ਦੇਣੀ ਰੱਖਿਆ।
ਹਾਂਜੀ, ਹੋਰ ਦੱਸ। ਹਾਂਜੀ।
ਅੱਗੇ ਆਪਣੇ ਤਿੰਨ ਨੰਬਰ ਬੱਚਾ ਵੀਰੇ।
ਤਿੰਨ ਨੰਬਰ ਬੱਚਾ ਇਹ ਵੀਰੇ ਆਪਣਾ, ਮੰਨ ਕੇ ਚਲੋ ਅਹ ਸਾਢੇ ਕੁ ਪੰਜਾਂ ਮਹੀਨੇ ਦਾ ਬੱਚਾ ਇਹ।
ਸਾਢੇ ਪੰਜ ਮਹੀਨਿਆਂ ਦਾ ਬੱਚਾ।
ਜਮਾ ਓਰੀਜਨਲ।
ਝੋਲੀ ਝਾਲੀ ਆਪਾਂ ਤੁਹਾਨੂੰ ਚੈੱਕ ਕਰਵਾ ਦਿਆਂਗੇ ਨੇੜੇ। ਲੈ ਨੱਚਦਾ ਫਿਰਦਾ ਬੱਚਾ ਕਿ ਨਹੀਂ?
ਹਾਂ ਲੈ।
ਸਹੀ ਗੱਲ ਆ। ਤੇ ਬਾਕੀ ਬਾਈ ਫੇਸਬੁੱਕ ਚੈੱਕ ਕਰ ਸਕਦੇ ਹੋ।
ਇਹਦਾ ਥੋੜੇ ਟਾਈਮ ਚ ਤਿਆਰ ਹੋਣ ਵਾਲਾ ਕੰਮ ਆ ਯਾਰ ਬਾਬੇ।
ਇਹ ਤਾਂ ਬਾਈ ਨੇ ਬਾਈ ਨਮਾਇਆ ਧਮਾਇਆ ਨਹੀਂ, ਕਿਉਂਕਿ ਮੀਂਹ ਜ਼ਿਆਦਾਤਰ ਬਾਹਲਾ ਪਈ ਜਾਂਦਾ ਸੀਗਾ ਤੇ ਬਾਈ ਕਹਿੰਦਾ ਮੈਂ ਨਮਾਉਂਦਾ ਨੀਗਾ, ਆਈ ਆ ਕੇ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਬਾਈ ਕੋਲੋਂ।
ਹਾਂਜੀ। ਬਈ ਐਵੇਂ ਸੁਰਖੀ ਪਾਊਡਰ ਲਾਉਂਦਾ ਕਿ ਜਿਹਨੇ ਲੈਣੀ ਤਾਂ ਲਿਬੜੀ ਵੀ ਰਹਿ ਜਾਣੀ ਬਾਈ।
ਹੂੰ
ਐਵੇਂ ਸਪਲਾਈਆਂ ਦੇਈ ਜਾਣੀਆਂ ਹਨਾ, ਕੋਈ ਫਾਇਦਾ ਨਹੀਂ।
ਤੇ ਮੁੱਲ ਇਹਦਾ ਆਪਣੇ?
ਮੁੱਲ ਇਹਦਾ ਕਿੰਨਾ ਕਰਾ ਲਈਏ ਵੀਰੇ ਬੱਚੀ ਦਾ?
ਹੂੰ
ਇਹ ਆਪਾਂ ਛੇ ਹਜ਼ਾਰ ਦੀ ਬੱਚੀ ਦੇ ਦੇਣੀ ਬਾਈ।
ਠੀਕ ਹੈ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ, ਛੇ ਹਜ਼ਾਰ ਰੁਪਏ ਦੀ ਬੱਸੀ ਆਪਾਂ ਇਹ ਦੇ ਦਿਆਂਗੇ ਬਾਈ।
ਹਾਂਜੀ। ਹਾਂ
ਬੱਚੇ ਪਲੇ ਪਏ ਆ, ਲੈ ਥਣ ਝੋਲੀਆਂ ਆਪਾਂ ਚੈੱਕ ਕਰਵਾਉਣਾ ਸਾਨੂੰ, ਥੋੜਾ ਕਾਲ ਕਰਦਾ ਲੈ।
ਹਾਂਜੀ। ਥਣਾ ਚਾਰਾਂ ਦੀ ਗਰੰਟੀ ਹੋਊ ਵੀਰੇ, ਥਣ ਚਾਰ ਹੀ ਹੋਣਗੇ ਬਾਈ, ਦੰਦੋਂ ਖੀਰੀਆਂ ਹੋਣਗੀਆਂ।
ਠੀਕ ਆ, ਥਣ ਤੁਹਾਨੂੰ ਬਾਈ ਕਹਿੰਦਾ ਚਾਰ ਮਿਲਣਗੇ, ਕੋਈ ਦੂਜਾ ਥਣ ਨਹੀਂ ਹੋਣਾ। ਤੇ ਅੱਗੇ ਚਾਰ ਨੰਬਰ ਬੱਚਾ ਆਪਣੇ, ਫਿਟਨੈਸ ਬੜੀ ਆ ਬੱਚੇ ਦੀ ਯਾਰ ਹਨਾ, ਗਰੋਥ ਬਹੁਤ, ਸਹੀ ਗੱਲ ਆ।
ਹਾਂ ਦੇਖੋ ਗਰੋਥ ਕਰਾ ਬੱਚੇ, ਪ੍ਰਿੰਟ ਬਹੁਤ ਚੰਗਾ ਬੱਚੀ ਦਾ ਯਾਰ। ਨਵਾਈਆਂ ਤਾਂ ਉਹ ਵੀ ਚੌਂਕ ਮਾਰਦੇ, ਪਰ ਆਪਾਂ ਮੀਂਹ ਕਹਿੰਦਾ ਕਰਕੇ ਕੋਈ ਨਵਾਇਆ ਨਹੀਂ ਪਸ਼ੂ।
ਹੂੰ ਕਿਉਂਕਿ ਬਈ ਠੰਡ ਵੀ ਹੋਈ ਪਈ ਆ ਥੋੜੀ ਜਿਹੀ, ਤਾਂ ਕਰਕੇ ਪਸ਼ੂ ਬਿਮਾਰ ਵੀ ਪੈ ਜਾਂਦਾ ਕਈ ਵਾਰ ਹਨਾ।
ਹੂੰ ਹਾਂਜੀ ਹਾਂਜੀ, ਲੈ ਦੇਖ ਲਓ ਚਾਰ ਥਣ ਹੋਣਗੇ ਲੈ।
ਲੈ ਚੈੱਕ ਕਰੋ, ਛੋਟੇ ਬੱਚੇ ਆ ਬਈ, ਬਿਮਾਰ ਪੈ ਸਕਦੇ ਆ ਕਈ ਵਾਰ, ਤਾਂ ਹੀ ਕਰਕੇ ਬਾਈ ਕਹਿੰਦਾ ਨਮਾਈ ਨਹੀਂ।
ਹੂੰ
ਤੇ ਮੁੱਲ ਇਹਦਾ ਆਪਣੇ ਕਿੰਨਾ ਰਹੂ ਬਈ ਚਾਰ ਨੰਬਰ ਬੱਚੇ ਦਾ?
ਮੁੱਲ ਇਹਦਾ ਵੀ ਕਿੰਨਾ ਕਰਾ ਲਈਏ ਵੀਰੇ? ਸੱਤ ਹਜ਼ਾਰ ਚ ਬੱਚੀ ਇਹ ਦੇ ਦੇਣੀ ਆ।
ਹੂੰ
ਜੋੜਾ ਇਹ ਵੀ ਆਪਾਂ ਗਿਆਰਾਂ ਹਜ਼ਾਰ ਚ ਦੇ ਦੇਣਾ।
ਠੀਕ ਆ, ਆਹ ਜੋੜਾ ਬਾਰਾਂ ਦਾ ਤੇ ਆਹ ਜੋੜਾ ਗਿਆਰਾਂ ਦਾ ਹਨਾ।
ਹਾਂਜੀ, ਗਿਆਰਾਂ ਦਾ।
ਚੱਕੋ ਬਾਈ, ਲੈਣ ਦੇਣ ਮੁੱਲ ਹੋ ਰਹੇ ਆ ਅੱਜ ਤੇ ਲੈਣ ਦੇਣ ਹੀ ਕਰਨੇ ਆ ਬਾਈ ਨੇ।
ਹਾਂਜੀ ਹਾਂਜੀ
ਤੇ ਆਪਣੇ ਪੰਜ ਨੰਬਰ ਬੱਚਾ ਐਰ ਸ਼ਹਿਰ ਦਾ ਬੱਚਾ ਬਾਈ,
ਹਾਂਜੀ। ਇਹ ਦੋ ਦੰਦ ਹੋ ਗਈ ਬੱਚੀ ਵੀਰੇ, ਦੋ ਦੰਦ ਬੱਚੀ, ਬਹੁਤ ਸਿਆਣ- ਠੰਡੀ ਬਹੁਤ ਆ ਬੱਚੀ।
ਮੂੰਹੋਂ ਦੋ ਦੰਦ ਦਾ।
ਲੈ ਲੈ ਲਓ
ਲੈ ਥਣ ਦਿਖਾਈ ਮੜਾ, ਦਿਖਾਇਓ ਝੋਲੀ ਵੀਰੇ ਆਪਣੇ ਇੱਧਰ ਨੂੰ, ਝੋਲੀ ਦਿਖਾ ਦਿਓ ਕਰਕੇ ਮੜੀ ਪੋਸਟ ਕਰਿਓ ਸਾਈਡ ਤੇ ਵੀਰੇ।
ਲਓ ਲਓ।
ਲੈ ਬਾਈ ਥਣ ਚਾਰ ਮਿਲਣਗੇ ਬਾਈ, ਕੋਈ ਦੂਜੀ ਫੋਰ ਸੰਗ ਨਹੀਂ।
ਥਣ ਚਾਰ ਹੀ ਆ। ਹਾਂ, ਮਾੜਾ ਡਰਦੀ ਆ ਤੇਥੋਂ ਕੈਮਰੇ ਤੋਂ। ਥਣ ਚਾਰਾਂ ਦੀ ਗਰੰਟੀ ਹੋਊ ਵੀਰੇ ਆਪਣੀ।
ਹੂੰ ਖੋਲੇ ਆਪਣੇ ਪੂਰੀ ਬਾਈ ਨੂੰ।
ਹਾਂਜੀ, ਇਹ ਇਹਦੇ ਕਾਵਲ ਆ ਵੀਰੇ।
ਸਹੀ ਗੱਲ ਆ, ਚਮਕ ਦਮਕ ਬੜੀ ਆ ਬੱਚੇ ਦੇ ਨਾ।
ਹਾਂ, ਬੱਚੀ ਬਹੁਤ ਟੌਪ ਦੀ ਆ, ਜਿਹਨੇ ਸਾਂਭਣੀ ਆ ਬਾਈ।
ਹੂੰ
ਬੱਚੀਆਂ ਸਾਰੀਆਂ ਹੀ ਚੰਗੀਆਂ ਬਾਈ, ਮੁੱਲ ਵੀ ਭਾਅ ਛੋਟੇ ਛੋਟੇ ਹੀ ਆ ਬਾਈ।
ਸਹੀ ਗੱਲ ਆ ਬਾਈ। ਲੈ ਫੇਸ ਦੇਖੋ, ਰੰਗ, ਪ੍ਰਿੰਟ, ਕੁਆਲਿਟੀ, ਕੱਦ ਕਾਠ, ਸਹੀ ਗੱਲ ਆ।
ਲੈ ਜਾਂਦੀ ਟੀਕਾ ਲੈਣ ਵਾਲੀ ਆ ਬੱਚੀ, ਕੋਈ ਸਾਂਭ ਨਹੀਂ ਕਰਨੀ।
ਲਿੱਸੀ ਨਹੀਂ, ਲਾਮੀ ਨਹੀਂ ਕਿਸੇ ਪੱਖ ਤੋਂ, ਬਹੁਤ ਸੋਹਣਾ ਕੱਦ ਕਾਠ। ਲੈ ਬਾਈ ਕੁਆਲਿਟੀ ਦੇਖ ਸਕਦੇ ਆ, ਇੱਕ ਨੰਬਰ ਕੁਆਲਿਟੀ ਆ ਗਈ ਕਿ ਨਹੀਂ ਆਪਣੇ?
ਹਾਂਜੀ ਹਾਂ ਹਾਂਜੀ ਹਾਂਜੀ।
ਮੁੱਲ ਬਾਈ ਦੇ ਤੁਹਾਨੂੰ ਪਤਾ ਹੀ ਆ ਬਾਈ, ਲੈਣ ਦੇ ਨਹੀਂ ਹੁੰਦੇ। ਇਹਦਾ ਮੁੱਲ ਆਪਣੇ ਕੀ ਆ?
ਮੁੱਲ ਇਹਦਾ ਕਿੰਨਾ ਕਰਾ ਲਈਏ ਵੀਰੇ ਆਪਾਂ?
ਹੂੰ
ਇਹ ਪਚਾਨਵੇਂ ਸੌ ਦੀ ਬੱਚੀ ਦੇ ਦੇਣੀ ਆਪਾਂ।
ਪਚਾਨਵੇਂ ਸੌ ਦੀ।
ਹਾਂ, ਜਾਂਦੀ ਟੀਕਾ ਲੈਣ ਵਾਲੀ ਆ, ਹਲੇ ਦੋ ਦੰਦ ਵਾਲੇ ਕੱਢਣ ਲੱਗੀ ਆ, ਆਪਾਂ ਦੋ ਦੰਦ ਮੰਨ ਕੇ ਲਵੇ ਕੋਈ।
ਚੱਕੋ ਬਾਈ ਪਚਾਨਵੇਂ ਸੌ ਦੀ। ਸਹੀ ਗੱਲ ਆ ਬਾਈ। ਤੇ ਆਪਣੇ ਅੱਗੇ ਬਾਈ ਛੇ ਨੰਬਰ ਤੇ ਲਾਸਟ ਤੇ ਇੱਕ ਆਪਾਂ ਤੁਹਾਨੂੰ ਮੈਂ ਬਾਈ ਡਾਇਮੰਡ ਪੀਸ ਹੀ ਦਿਖਾਉਣਾ।
ਆ ਨਗੀਨਾ ਹੀ ਆ ਵੀਰੇ ਬੱਚੀ, ਆ ਦੇ ਲੈ।
ਸਹੀ ਗੱਲ ਆ, ਬੱਸੀ ਕਾਹਦੀ ਆ ਹਨਾ?
ਜ਼ਿੰਦਗੀ ਚ ਆਪਾਂ ਦੇ ਲੈ ਪਲੀ ਵੀ ਆ ਬੱਚੀ ਦੇ ਲੈ ਪੂਰੀ।
ਹੂੰ ਆਪਣੇ ਜਰਸੀ ਮੰਨ ਲਈਏ ਇੱਕ ਐਚ ਐਫ,
ਅਗਲਾ ਇਹ ਜਰਸੀ ਬਲੈਕ ਜਰਸੀ ਚ ਆ ਜਾਂਦੀ ਹੈ, ਦੇਖ ਲਓ ਲੈ। ਇਹ ਜੈਗ ਤੋਂ ਗੱਭਣ ਆ।
ਮੈਂ ਕਹਿਣਾ ਕਿਆ, ਠੀਕ ਆ।
ਹਾਂਜੀ, ਇੱਕ ਮਹੀਨੇ ਤੇ ਤਿੰਨ ਦਿਨ ਚਾਰ ਦਿਨ ਹੋ ਗਏ।
ਲੈ ਦਿਖਾ ਮਾੜਾ ਜਿਹਾ ਦੰਦੋਂ ਦੰਦੋਂ ਵੀ ਦਿਖਾ ਦਈਏ ਆਪਾਂ।
ਲੈ ਅਗਲਾ ਕਹਿੰਦਾ ਕੱਚੀ ਖੀਰੀ ਆ ਬੱਚੀ ਲੈ।
ਪਿਓਰ ਖੀਰਾ ਬੱਚਾ ਆ ਗਿਆ ਹਨਾ।
ਲੈ ਕੱਚਾ ਖੀਰੀ ਵਾਲਾ ਤੇਰਾਂ ਮਹੀਨਿਆਂ ਦਾ ਬੱਚਾ।
ਸਹੀ ਗੱਲ, ਜਮਾ ਕੱਚਾ ਖੀਰਾ। ਤੇ ਮੈਂ ਕਹਿਣਾ ਰੰਗ ਰੂਪ ਦੇਖ ਯਾਰ ਹਨਾ, ਬੜਾ ਕਮਾਲ ਦਾ ਆ ਗਿਆ।
ਲੈ ਜਿਹਨੇ ਤਿਆਰ ਤਿਆਰੀ ਦੇਖ ਮਗਰੋਂ ਬੱਚੀ ਦੀ, ਹਲੇ ਤੇਰਾਂ ਮਹੀਨਿਆਂ ਦਾ ਬੱਚਾ ਦੇ ਲਓ,
ਹੂੰ ਤਿਆਰੀ ਤੁਰੀ ਆਪਾਂ ਝੋਲੀ ਝਾਲੀ ਚੈੱਕ ਕਰਵਾ ਦਿਆਂਗੇ ਤੁਹਾਨੂੰ। ਤੇ ਪਹਿਲੀ ਗੱਲ ਤਾਂ ਬਾਈ ਬੱਚੇ ਦੇ ਨਾ ਗਰੋਥ ਦੇਖੋ, ਕੱਦ ਕਾਠ ਦੇਖੋ, ਦੰਦੋਂ ਖੀਰੀ।
ਇੰਨੀ ਪਲੀ ਵੀ ਆ ਦੇ ਲਓ। ਲੈ
ਆਪਣੇ ਕਿੰਨਾ ਟਾਈਮ ਦੱਸਦੇ ਹੋ ਬਾਈ ਟੀਕਾ ਲੱਗਣ ਹੋ ਗਿਆ?
ਵੀਰੇ ਇੱਕ ਮਹੀਨੇ ਦੇ ਤਿੰਨ ਦਿਨ ਉੱਤੇ ਹੋ ਗਏ ਆਪਣੇ ਕੋਲੇ, ਸਾਰਾ ਰਿਕਾਰਡ ਦਿੱਤਾ ਬੰਦੇ ਨੇ।
ਲੈ ਝੋਲੀ ਚੈੱਕ ਕਰਵਾਉਣਾ ਆਪਣੇ, ਝੋਲੀ ਬਾ ਕਮਾਲ ਆ ਯਾਰ।
ਇਹ ਜੈਕ ਤੋਂ ਗੱਭਣਾ ਵੀਰੇ, ਸਿੱਧੀ ਜੀ ਗੱਲ, ਜੈਕ ਤੋਂ ਗੱਭਣ ਉਹਨਾਂ ਦਾ ਹੋ ਗਿਆ ਇੱਕ ਮਹੀਨੇ ਦੇ ਅੱਜ ਚੌਥਾ ਦਿਨ।
ਹੂੰ ਇੱਕ ਮਹੀਨੇ ਦਾ ਚਾਰ ਦਿਨ ਅਗਲੇ ਦੇ ਕਰਮ ਆ ਹਨਾ, ਬਾਕੀ ਵੀ ਗੱਭਣ।
ਹਾਂਜੀ ਗੱਭਣ। ਹਾਂ ਦੇਖ ਲਓ ਬੱਚੀ ਦੇ ਲੈ, ਮੈਂ ਇੰਦੀ ਪਾਲਣੀ ਦੇਖ ਲਓ ਲੈ।
ਸਹੀ ਗੱਲ ਆ, ਐਡਾ ਬੱਚਾ ਕਰਨਾ ਸੌਖਾ ਯਾਰ ਹਨਾ। ਸਹੀ ਗੱਲ ਆ, ਬਹੁਤ ਸੇਵਾ ਖਾਂਦੇ ਆ।
ਹਾਂ ਦੇ ਲੈ ਲੈ ਆਏ ਨਹੀਂ ਹੋਊਗਾ। ਨਾਲੇ ਆਪਾਂ ਨੂੰ ਉਹਨਾਂ ਨੇ ਗਾਰੰਟੀ ਵੀ ਦਿੱਤੀ ਆ ਪੱਚੀ ਪਲੱਸ ਦੀ, ਆਪਾਂ ਵੀ ਗਾਰੰਟੀ ਲਵਾਂਗੇ।
ਹੂੰ ਠੀਕ ਆ, ਠੀਕ ਆ, ਮੋੜ ਲਿਆ ਆਪਣੇ।
ਹੋਰ ਦੱਸ ਲੈ, ਆਪਾਂ ਵੀਹ ਪਲੱਸ ਦੀ ਵੀ ਦੇਵਾਂਗੇ ਗਾਰੰਟੀ। ਹੋਰ ਦੱਸ ਲੈ।
ਪਹਿਲੀ ਗੱਲ ਤਾਂ ਯਾਰ ਰੰਗ ਰੂਪ ਦਾ ਕਹਿਣ ਦੀ ਨਹੀਂ ਹਨਾ, ਬੜਾ ਚੰਗਾ।
ਲੈ ਥਣ ਦੇ ਥਣ ਝੋਲੀ ਦੇਖ ਬੱਚੀ ਨੇ ਕਿੰਨੀ ਚ ਕੱਢੀ ਆ।
ਲੈ ਯਾਰ ਕਿਆ ਬਾਤ ਆ, ਬਹੁਤ ਕਮਾਲ।
ਬੱਚੀ ਪੱਚੀ ਪਲੱਸ ਹੀ ਜਾਊਗੀ, ਇਹ ਨਹੀਂ ਹੈਗੀ ਲੈ ਜਿਹਨੇ ਸ਼ੌਂਕ ਨਾਲ ਰੱਖਣੀ ਆ।
ਹੂੰ ਬੋਦੀ ਵਾਲੀ ਉੱਚੀ ਆ ਤਾਂ ਹਾਂ ਹਨਾ।
ਹਾਂ ਬੱਚੀ ਨੇ ਤਾਂ ਗਰੋਥ ਕਰਨੀ ਆ ਤਾਂ ਨੌ ਮਹੀਨੇ।
ਤੇ ਆਮਣੇ ਆ ਫਿਰ ਜਿਸ ਹਿਸਾਬ ਨਾਲ ਬੱਚੀ ਆ, ਮੁੱਲ ਤਾਂ ਨਹੀਂ ਵਾਲਾ
ਨਹੀਂ ਬੱਚੀ ਦਾ ਮੁੱਲ ਜਾਇਜ਼ ਹੀ ਕਰਾਂਗੇ ਯਾਰ, ਐਵੇਂ ਲੋਕਾਂ ਕੋਲ ਚਾਲੀ ਨਹੀਂ ਮੰਗਦੇ ਆਪਾਂ।
ਕਿੰਨਾ?
ਮੁੱਲ ਦਾ ਕਿੰਨਾ ਕਰਾ ਲਈਏ ਵੀਰੇ?
ਹਾਂ
ਇਹ ਸਤਾਰਾਂ ਹਜ਼ਾਰ ਦੀ ਬੱਚੀ ਦੇ ਦੇਣੀ, ਉਹ ਚ ਮਾਨਤਾਨ ਕਰਾਂਗੇ ਸਤਾਰਾਂ ਚ ਬੱਚੀ ਮਾਨਤਾਨ ਕਰਾਂਗੇ।
ਲੈਣ ਦੇਣੀ ਬਾਈ, ਮੈਂ ਕਹਣਾ ਚੱਕੋ ਜਮਾ।
ਨਾਲੇ ਪਤਾ ਜਦੋਂ ਚੈੱਕ ਪਾਸ ਹੋ ਗਈ ਪੰਜਾਹ ਹਜ਼ਾਰ ਦੀ ਆ, ਇਹ ਸਭ ਨੂੰ ਪਤਾ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਅੱਗੇ ਆਪਣੇ ਲਾਸਟ ਤੇ ਇਹਦੇ ਬਾਰੇ ਦੱਸ ਮੈਨੂੰ, ਕੱਟੀ ਬਾਰੇ।
ਹਾਂ ਨਾ ਪਤਾ ਇਹ ਕੱਟੀ ਹੋਊਗੀ ਵੀਰੇ ਤੇਰਾਂ ਕੁ ਮਹੀਨੇ, ਤੇਰਾਂ ਚੌਦਾਂ ਮਹੀਨੇ ਦੀ ਕੱਟੀ ਆ ਰੀਜਨਲ।
ਤੇਰਾਂ ਤੋਂ ਚੌਦਾਂ ਮਹੀਨੇ ਕੱਟੀ ਦੀ ਉਮਰ ਆ, ਚਾਰ ਥਣ ਹੋਣਗੇ ਹਨਾ।
ਹਾਂ ਖੀਰੀ ਕੱਟੀ ਆ, ਆਏ ਨਹੀਂ ਹੋਊਗਾ ਅਗਲੇ ਨੂੰ।
ਖੀਰੀ
ਨਾ ਪਤਾ
ਕੋਈ ਗੱਲ ਨਹੀਂ, ਆਪਣੇ ਦੰਦ ਤੋਂ ਕੋਈ ਨੇੜੇ ਕੋਈ ਡਰਦਾ ਬੱਚਾ ਹਨਾ।
ਨਹੀਂ ਨਹੀਂ ਹਾਂ ਹਾਂ
ਲੈ ਚੱਲ ਬਾਈ, ਕੋਈ ਗੱਲ ਨੀ।
ਥਣਾ ਚਾਰਾਂ ਦੀ ਗਾਰੰਟੀ ਆ ਦੇ ਲੈ, ਕਿੰਨੀ ਚੰਗੀ ਨਿਆਰੀ ਕੱਟੀ ਆ।
ਪਿੱਠ ਪੁੜਾ ਦਿਖਾ ਯਾਰ, ਲੈ ਪਿੱਠ ਪੁੜਾ ਬੜਾ ਚੰਗਾ ਬਣਿਆ ਹਨਾ।
ਹਾਂਜੀ ਹਾਂਜੀ ਲੈ ਪਲੀ ਵੀ ਆ ਕੱਟੀ, ਆਏ ਨਹੀਂ ਚੌਦਾਂ ਕੁ ਮਹੀਨੇ ਤੱਕ ਬੱਚਾ ਵਾਲੇ ਹਲ ਤਾਂ ਆਏ ਨਹੀਂ ਲਿੱਸੀ ਲਾਮੀ ਹੋਊ ਕੱਟੀ ਦੇ ਲੈ, ਇੰਨੀ ਠੰਡੀ ਕੱਟੀ ਆ,
ਸਹੀ ਗੱਲ ਆ ਬਾਈ। ਹੂੰ ਹੂੰ
ਪੂਛ ਚੱਕ ਕੇ ਖੜ ਜਾਂਦੀ ਕੱਟੀ।
ਸਹੀ ਗੱਲ ਆ ਬਾਈ। ਲੈ
ਥਣ ਥੁਣ ਮੋਟਾ ਮੋਟਾ ਥਣਾ ਯਾਰ, ਹੋਰ ਨੀ ਗਾ।
ਕਿਆ ਬਾਤ, ਥਣ ਵੀ ਆਪਾਂ ਚੈੱਕ ਕਰਵਾ ਦੇ ਮਾੜਾ ਜਿਹਾ, ਰੁਕੀ ਇੱਥੇ
ਲਓ,
ਬਾਈ, ਫਲੀਆਂ ਵਰਗਾ ਥਣ ਪਿਆ ਹਨਾ।
ਲੈ ਹੁਣ ਕਰਾ ਦੇ ਚੈੱਕ।
ਤੇ ਮੁੱਲ ਇਹਦਾ ਆਪਣੇ?
ਮੁੱਲ ਦਾ ਕਿੰਨਾ ਕਰਾ ਲਈਏ ਵੀਰੇ?
ਹੂੰ
ਆਪਾਂ ਉੱਨੀ ਹਜ਼ਾਰ ਚ ਮਾਣ ਤਾਣ ਕਰ ਦੇਣਾ ਵੀਰੇ।
ਚੱਕੋ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ, ਉੱਨੀ ਹਜ਼ਾਰ ਰੁਪਏ ਚੋਂ ਮਾਣ ਤਾਣ ਕਰਦੇ ਆ।
ਹਾਂ
ਕਿਸੇ ਵੀ ਵੀਰ ਨੂੰ ਨਾ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ।
ਹਾਂਜੀ ਹਾਂਜੀ
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।
ਹਾਂਜੀ।